ਜੰਮੂ ਤੇ ਕਸ਼ਮੀਰ ਦੀ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿੱਥ ਕੇ ਜਿਹੜੀ ਹੈ ਬੇਅਦਬੀ ਇੱਕ ਪਾਪੀ ਦੇ ਵੱਲੋਂ ਜਿਹੜੀ ਕੀਤੀ ਗਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਜਿਹੜੇ ਜਥੇਦਾਰ ਹੈਗੇ ਨੇ ਕੁਲਦੀਪ ਸਿੰਘ ਗੜਗੱਜ, ਉੱਥੇ ਮੌਕੇ ਤੇ ਵੀ ਗਏ ਹੈਗੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਹੈ ਤੇ ਦੋ ਬੰਦੇ ਅਜੇ ਬਾਕੀ ਹੈਗੇ ਨੇ, ਤੇ ਬਕਾਇਦਾ ਜਿਹੜਾ ਹੈ ਉਸ ਉਸ ਦੇ ਜਿਹੜਾ ਡੇਰਾ ਹੈਗਾ ਹੈ ਉਸ ਨੂੰ ਵੀ ਜਿਹੜਾ ਇੱਕ ਤਰੀਕੇ ਨਾਲ ਸੰਗਤਾਂ ਨੇ ਜਿਹੜਾ ਸਾੜ ਦਿੱਤਾ ਹੈ।
ਇੰਟਰਨਲ ਕਿਸੇ ਸਿੱਖ ਵੱਲੋਂ ਹੀ ਜਿਹੜੀ ਹੈਗੀ ਆ ਕੀਤੀ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਆਉਂਦੀਆਂ ਵੀ ਧੜੇਬਾਜ਼ ਡੇਰਿਆਂ ਡੇਰੇਬਾਜ਼ ਆ ਜਿਹੜੇ ਇਸ ਤਰ੍ਹਾਂ ਦੇ ਨੇ ਵੀ ਉਹ ਆਪ ਦਾ ਡੇਰਾ ਜਾਂ ਇਕਨੋਮਿਕ ਫੈਕਟਰ ਚੋਂ ਇੱਕ ਗੁਰਦੁਆਰਾ ਸਾਹਿਬ ਨੂੰ ਜਾਂ ਹਾਂ ਹਾਂਜੀ ਹਾਂ ਚਲੋ ਜੋ ਜਿਸ ਤਰ੍ਹਾਂ ਆਪਾਂ ਵੀ ਅਸਲ 'ਚ ਤਾਂ ਉਹ ਵੀ ਉਹ ਸਿੱਖ ਹੈ ਹੀ ਨਹੀਂ।
ਹੂੰ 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 ਮਤਲਬ ਉਹਦੀ ਦਿੱਖ ਸਿੱਖ ਵਾਲੀ ਹੋ ਸਕਦੀ ਹੈ, ਉਹਨੂੰ ਸਿੱਖ ਕਹਿਣਾ ਮੇਰੇ ਹਿਸਾਬ ਨਾਲ ਤੇ ਗਲਤ ਹੋਊਗਾ ਉਹ ਤੇ। ਜੀ ਜੀ ਹੂੰ ਹੂੰ
ਸੋ ਅਸੀਂ ਉਮੀਦ ਕਰਦੇ ਹਾਂ ਵੀ ਜੰਮੂ ਕਸ਼ਮੀਰ ਪੁਲਿਸ ਆ ਜਿਹੜੀ ਉਹ ਇਮਾਨਦਾਰੀ ਨਾਲ ਕਾਰਜ ਕਰੇਗੀ, ਪ੍ਰਸ਼ਾਸਨ ਵੀ ਉਹ ਪੰਜਾਬ ਸਰਕਾਰ ਵਾਂਗ ਮੰਦਬੁੱਧੀ ਕਹਿ ਕੇ ਉਹਨੂੰ ਬਚਾਉਣ ਦਾ ਯਤਨ ਨਹੀਂ ਕਰੇਗੀ ਜਾਂ ਦੋ ਕੁ ਮਹੀਨਿਆਂ ਬਾਅਦ ਜ਼ਮਾਨਤ ਤੇ ਛੱਡ ਕੇ ਉਹਨੂੰ ਲਲਕਾਰੇ ਮਾਰਨ ਦਾ ਜਿਹੜਾ ਹੈਗਾ ਮੌਕਾ ਨਹੀਂ ਦੇਵੇਗੀ, ਜਿਵੇਂ ਪੰਜਾਬ ਵਿੱਚ ਚਾਹੇ ਅਕਾਲੀਆਂ ਦੀ ਸਰਕਾਰ ਸੀ ਤੇ ਚਾਹੇ ਨਵੇਂ ਇਹਨਾਂ ਦੀ ਸਰਕਾਰ ਹੈਗੀ ਉਹਨਾਂ ਨੇ ਕੀਤਾ ਹੈਗਾ।
ਹੂੰ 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 ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਜੰਮੂ ਤੇ ਕਸ਼ਮੀਰ ਦੀ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿੱਥ ਕੇ ਜਿਹੜੀ ਹੈ ਬੇਅਦਬੀ ਇੱਕ ਪਾਪੀ ਦੇ ਵੱਲੋਂ ਜਿਹੜੀ ਕੀਤੀ ਗਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਜਿਹੜੇ ਜਥੇਦਾਰ ਹੈਗੇ ਨੇ ਕੁਲਦੀਪ ਸਿੰਘ ਗੜਗੱਜ, ਉੱਥੇ ਮੌਕੇ ਤੇ ਵੀ ਗਏ ਹੈਗੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਹੈ ਤੇ ਦੋ ਬੰਦੇ ਅਜੇ ਬਾਕੀ ਹੈਗੇ ਨੇ, ਤੇ ਬਕਾਇਦਾ ਜਿਹੜਾ ਹੈ ਉਸ ਉਸ ਦੇ ਜਿਹੜਾ ਡੇਰਾ ਹੈਗਾ ਹੈ ਉਸ ਨੂੰ ਵੀ ਜਿਹੜਾ ਇੱਕ ਤਰੀਕੇ ਨਾਲ ਸੰਗਤਾਂ ਨੇ ਜਿਹੜਾ ਸਾੜ ਦਿੱਤਾ ਹੈਗਾ, ਡੇਰਾ ਜਾਂ ਘਰ ਆਪਾਂ ਕਹਿ ਲਈਏ, ਜਿੱਥੇ ਉਹ ਆਪਣੀਆਂ ਕਾਰਵਾਈਆਂ ਕਰਦਾ ਸੀ।
ਹਾਂਜੀ ਹਾਂਜੀ ਸੋ ਇਹ ਕੁਛ ਭਟਕੇ ਹੋਏ ਸਿੱਖੀ ਤੋਂ ਭਟਕੇ ਹੋਏ ਆ ਧੜੇਬਾਜ਼ੀ ਤਾਂ ਇਹ ਤਾਂ ਇਹ ਤਾਂ ਆਪਾਂ ਕਹਿ ਸਕਦੇ ਵੀ ਕਿਸੇ ਵਿਰੋਧੀ ਧਿਰ ਦੇ ਵੱਲੋਂ ਨਹੀਂ, ਇੱਕ ਇੰਟਰਨਲ ਕਿਸੇ ਸਿੱਖ ਵੱਲੋਂ ਹੀ ਜਿਹੜੀ ਹੈਗੀ ਆ ਕੀਤੀ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਆਉਂਦੀਆਂ ਵੀ ਧੜੇਬਾਜ਼ ਡੇਰਿਆਂ ਡੇਰੇਬਾਜ਼ ਆ ਜਿਹੜੇ ਇਸ ਤਰ੍ਹਾਂ ਦੇ ਨੇ ਵੀ ਉਹ ਆਪ ਦਾ ਡੇਰਾ ਜਾਂ ਇਕਨੋਮਿਕ ਫੈਕਟਰ ਚੋਂ ਇੱਕ ਗੁਰਦੁਆਰਾ ਸਾਹਿਬ ਨੂੰ ਜਾਂ ਹਾਂ ਹਾਂਜੀ ਹਾਂ ਚਲੋ ਜੋ ਜਿਸ ਤਰ੍ਹਾਂ ਆਪਾਂ ਵੀ ਅਸਲ 'ਚ ਤਾਂ ਉਹ ਵੀ ਉਹ ਸਿੱਖ ਹੈ ਹੀ ਨਹੀਂ ਜਿਹੜਾ ਗੁਰੂ ਨਾਲ ਇੱਕ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਰੱਖ ਸਕਿਆ, ਗੁਰੂ ਦੀ ਬੇਅਦਬੀ ਕਰਨ ਦਾ ਮਨ 'ਚ ਸੋਚ ਸਕਦਾ, ਉਹ ਉਹ ਫਿਜ਼ੀਕਲੀ ਸਿੱਖ ਹੋ ਸਕਦਾ, ਮਾਨਸਿਕ ਤੌਰ ਤੇ ਜਿਹੜਾ ਹੈਗਾ ਉਹ ਨਹੀਂ ਸਿੱਖ ਹੈਗਾ।
ਹੂੰ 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 ਮਤਲਬ ਉਹਦੀ ਦਿੱਖ ਸਿੱਖ ਵਾਲੀ ਹੋ ਸਕਦੀ ਹੈ, ਉਹਨੂੰ ਸਿੱਖ ਕਹਿਣਾ ਮੇਰੇ ਹਿਸਾਬ ਨਾਲ ਤੇ ਗਲਤ ਹੋਊਗਾ ਉਹ ਤੇ। ਜੀ ਜੀ ਹੂੰ ਹੂੰ ਜੀ ਜੀ ਹੂੰ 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 ਜੀ ਮਾਨਸਿਕ ਜੀ
ਸੋ ਜਿਨ੍ਹਾਂ ਨੇ ਵੀ ਇਹ ਕਰਿਆ ਹੈਗਾ ਆਪਾਂ ਕਹਿ ਸਕਦੇ ਹਾਂ ਵੀ ਇਹ ਬੜਾ ਗਲਤ ਹੋਇਆ ਹੈ। ਸੋ ਸਿੱਖ ਸੰਗਤਾਂ ਨੇ ਉਹਨੂੰ ਆਪਣੇ ਢੰਗ ਨਾਲ ਆ ਜਿਹੜੀ ਉਹਨੂੰ ਜਿਹੜਾ ਹੈਗੀ ਸਜ਼ਾ ਵੀ ਦਿੱਤੀ ਹੈਗੀ ਆ। ਸੋ ਹੁਣ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਹਲੇ ਉਹਦੇ ਨਾਲ ਦੇ ਦੋ ਬੰਦੇ ਆ ਜਿਹੜੇ ਹਲੇ ਗ੍ਰਿਫਤ ਵਿੱਚ ਨਹੀਂ ਆਏ। ਸੋ ਭਾਈ ਕੁਲਦੀਪ ਸਿੰਘ ਗੜਗੱਜ ਨੇ ਉੱਥੇ ਮੌਕੇ ਤੇ ਪਹੁੰਚੇ ਆ, ਉੱਥੋਂ ਦੇ ਜ਼ਿਲ੍ਹੇ ਦੇ ਐਸਐਸਪੀ ਨੂੰ ਨਾਲ ਖੜਾ ਕਰਕੇ ਉਹਨਾਂ ਨੇ ਜਿਹੜੀਆਂ ਹੈਗੀਆਂ ਸਖਤ ਸ਼ਬਦਾਂ ਵਿੱਚ ਤਾੜਨਾ ਕੀਤੀ ਹੈਗੀ ਵੀ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜਾ ਹੈਗਾ ਨਾ ਬਖਸ਼ਿਆ ਜਾਵੇ।
ਹੂੰ
ਸੋ ਅਸੀਂ ਉਮੀਦ ਕਰਦੇ ਹਾਂ ਵੀ ਜੰਮੂ ਕਸ਼ਮੀਰ ਪੁਲਿਸ ਆ ਜਿਹੜੀ ਉਹ ਇਮਾਨਦਾਰੀ ਨਾਲ ਕਾਰਜ ਕਰੇਗੀ, ਪ੍ਰਸ਼ਾਸਨ ਵੀ ਉਹ ਪੰਜਾਬ ਸਰਕਾਰ ਵਾਂਗ ਮੰਦਬੁੱਧੀ ਕਹਿ ਕੇ ਉਹਨੂੰ ਬਚਾਉਣ ਦਾ ਯਤਨ ਨਹੀਂ ਕਰੇਗੀ ਜਾਂ ਦੋ ਕੁ ਮਹੀਨਿਆਂ ਬਾਅਦ ਜ਼ਮਾਨਤ ਤੇ ਛੱਡ ਕੇ ਉਹਨੂੰ ਲਲਕਾਰੇ ਮਾਰਨ ਦਾ ਜਿਹੜਾ ਹੈਗਾ ਮੌਕਾ ਨਹੀਂ ਦੇਵੇਗੀ, ਜਿਵੇਂ ਪੰਜਾਬ ਵਿੱਚ ਚਾਹੇ ਅਕਾਲੀਆਂ ਦੀ ਸਰਕਾਰ ਸੀ ਤੇ ਚਾਹੇ ਨਵੇਂ ਇਹਨਾਂ ਦੀ ਸਰਕਾਰ ਹੈਗੀ, ਉਹਨਾਂ ਨੇ ਕੀਤਾ ਹੈਗਾ।
ਹੂੰ ਹੂੰ ਹੂੰ
ਸੋ ਅਸੀਂ ਉਮੀਦ ਕਰਦੇ ਹਾਂ ਵੀ ਇਹਨਾਂ ਲੋਕਾਂ ਨੂੰ ਜਿਹੜੀ ਹੈਗੀ ਆ, ਜੇ ਕੌਮ ਦਾ ਇਸ ਤਰ੍ਹਾਂ ਇਕੱਠ ਰਹੇਗਾ ਤੇ ਕੌਮ ਜਥੇਬੰਦਕ ਢੰਗ ਨਾਲ ਆਪਣੇ ਗੁਰੂ ਦੀ ਬੇਅਦਬੀ ਦੇ ਖਿਲਾਫ ਆ ਜਿਹੜਾ ਉਹ ਸਾਹਮਣੇ ਆਵੇਗੀ, ਤਾਂ ਇਹਨਾਂ ਹਾਲਤਾਂ ਵਿੱਚ ਠੱਲ ਪਾਈ ਜਾ ਸਕਦੀ ਹੈ।
ਹੂੰ
ਵਰਨਾ ਜੇ ਅਸੀਂ ਸਿਰਫ ਸਰਕਾਰਾਂ ਤੱਕ ਮੂੰਹ ਚੁੱਕ ਕੇ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ ਤਾਂ ਇਹ ਜਿਹੜੀਆਂ ਘਟਨਾਵਾਂ ਨੇ ਵਾਰ-ਵਾਰ ਵਾਪਰ ਸਕਦੀਆਂ
ਜੀ ਬਿਲਕੁਲ ਜੀ। ਸਰਦਾਰ ਅਵਤਾਰ ਸਿੰਘ ਜੀ, ਮੁੱਦਾ ਉੱਥੇ ਵੀ ਬੇਅਦਬੀ ਵਾਲੀ ਜਗ੍ਹਾ ਤੇ ਵੀ ਇਹ ਉੱਠਿਆ ਸੀਗਾ ਕਿ ਅਸੀਂ ਕਰੋੜਾਂ ਰੁਪਈਏ ਦੀ ਬਿਲਡਿੰਗ ਤੇ ਬਣਾ ਲੈਨੇ ਹੈਗੇ ਆ, ਪਰ ਉੱਥੇ ਫਿਰ ਸੇਵਾਦਾਰਾਂ ਦੀ ਘਾਟ ਕਿਉਂ ਹੁੰਦੀ ਹੈ? ਕਿਉਂ ਜਿਹੜੀਆਂ ਕਮੇਟੀਆਂ ਹੈਗੀਆਂ ਨੇ ਉਹ ਦਸ ਹਜ਼ਾਰ ਪੰਦਰਾਂ ਹਜ਼ਾਰ ਇੱਕ ਇੱਕ ਸੇਵਾਦਾਰ ਨੂੰ ਕਿਉਂ ਨਹੀਂ ਦੇ ਸਕਦੀਆਂ? ਕਿਉਂ ਉੱਥੇ ਪਹਿਰੇ ਤੇ ਸੇਵਾਦਾਰ ਨਹੀਂ ਹੋ ਸਕਦੇ? ਕਿਉਂਕਿ ਗੁਰੂ ਸਾਹਿਬ ਨੇ ਸਿਧਾਂਤ ਤੇ ਸਾਨੂੰ ਗੁਰੂ ਗ੍ਰੰਥ ਅਤੇ ਗੁਰੂ ਪੰਥ ਦਾ ਦਿੱਤਾ ਹੈ। ਅਸੀਂ ਗ੍ਰੰਥ ਵਾਲਾ ਸਿਧਾਂਤ ਮੰਨਦੇ ਹਾਂ, ਪੰਥ ਵਾਲੇ ਤੋਂ ਮੁਨਕਰ ਹਾਂ। ਤੇ ਜਿੱਥੇ ਜਿੱਥੇ ਪੰਥ ਕਮਜ਼ੋਰ ਹੁੰਦਾ ਹੈ ਉੱਥੇ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ, ਜਿੱਥੇ ਜਿੱਥੇ ਪੰਥ ਸਤਰਕ ਹੈਗਾ ਹੈ ਉੱਥੇ ਆਪਾਂ ਪਾਪੀਆਂ ਦੇ ਸੋਧੇ ਲੱਗਦੇ ਵੀ ਵੇਖੇ ਨੇ।
ਹੋ ਜਾਂਦੇ। ਹਾਂਜੀ ਹਾਂਜੀ ਸੋ ਇਹ ਤਾਂ ਹੁਣ ਪ੍ਰਬੰਧਕ ਕਮੇਟੀਆਂ ਨੂੰ ਇੱਕਮੱਤ ਹੋ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸਾਰੀਆਂ ਸਿੱਖ ਸੰਸਥਾਵਾਂ, ਦਮਦਮੀ ਟਕਸਾਲ ਤੇ ਸੰਤ ਸੰਪਰਦਾਵਾਂ ਇੱਕ ਸਾਂਝਾ ਸਮਾਗਮ ਬੁਲਾ ਕੇ ਕੋਈ ਇਸ ਤਰ੍ਹਾਂ ਦੇ ਜਿਹੜੇ ਹੈਗੇ ਪੈਰਾਮੀਟਰਸ ਆ ਉਹ ਕ੍ਰੀਏਟ ਕਰਨ।
ਹੂੰ ਹੂੰ
ਇਹ ਬਹੁਤ ਸਾਰੇ ਪੰਜਾਬ ਦੇ ਪਿੰਡਾਂ ਦੇ ਗੁਰੂ ਘਰਾਂ ਵਿੱਚ, ਈਵਨ ਮੈਂ ਮੈਨੂੰ ਦੇਖ ਕੇ ਹੈਰਾਨੀ ਹੋਈ ਪਿਛਲੇ ਸਾਲ ਜਦੋਂ ਮੈਂ ਅਨੰਦਪੁਰ ਸਾਹਿਬ ਮੱਥਾ ਟੇਕਣ ਲਈ ਗਿਆ ਤਾਂ ਜਿਹੜਾ ਕਿਲ੍ਹਾ ਆਨੰਦਗੜ੍ਹ ਵਾਲਾ ਹੈਗਾ, ਪੁਰਾਣੀ ਬਿਲਡਿੰਗ ਹੈਗੀ ਹੈ ਜਿਹੜੀ, ਉੱਥੇ ਦੋ ਜਗ੍ਹਾ ਆਹਮੋ ਸਾਹਮਣੇ ਦੂਈਆਂ ਬਿਲਡਿੰਗਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਔਰ ਉੱਥੇ ਕੋਈ ਵੀ ਸੇਵਾਦਾਰ ਨਹੀਂ ਹੈ।
ਹੂੰ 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 ਹੂੰ
ਸੋ ਜੇ ਤਖਤ ਸਾਹਿਬਾਨ ਤੇ ਕੇਸਗੜ੍ਹ ਸਾਹਿਬ ਤੇ ਬਹੁਤ ਸੰਗਤ ਹੈਗੀ ਆ, ਉੱਥੇ ਸੇਵਾਦਾਰ ਵੀ ਹੈਗੇ ਨੇ, ਪਰ ਜਿਹੜੀ ਪੁਰਾਣੀ ਬਿਲਡਿੰਗ ਆ ਕਿਲ੍ਹਾ ਆਨੰਦਗੜ੍ਹ ਵਾਲੀ, ਜਿਹਨੂੰ ਲਾਲ ਰੰਗ ਦਾ ਪੁਰਾਣੀਆਂ ਇੱਟਾਂ ਵਾਲਾ ਹੈਗਾ, ਸੋ ਮੈਂ ਹੈਰਾਨ ਰਹਿ ਗਿਆ ਉੱਥੇ ਦੇਖ ਕੇ ਵੀ ਆਹ ਹਾਲਾਤ ਨੇ ਸਾਡੇ ਉੱਥੇ, ਕੁਝ ਵੀ ਹੋ ਸਕਦਾ, ਇੰਨਾ ਸੈਂਸਿਟਿਵ ਉਹ ਹੈਗਾ ਵੀ ਵੀ ਦੋ ਥਾਵਾਂ ਤੇ ਪੁਰਾਣੀ ਬਿਲਡਿੰਗ 'ਚ ਇੱਕ ਉਹਦੇ ਸਾਹਮਣੇ ਨਵੀਂ ਬਿਲਡਿੰਗ ਬਣਾਈ ਗਈ ਹੈਗੀ ਔਰ ਉੱਥੇ ਕੋਈ ਸੇਵਾਦਾਰ ਨਹੀਂ ਸੀ, ਸੰਗਤ ਆਉਂਦੀ ਹੈ ਤੇ ਮੱਥਾ ਟੇਕ ਰਹੀ ਹੈ।
ਹੂੰ ਜੀ ਜੀ ਮਤਲਬ ਲਾਲ ਨਾਲ ਦੇ ਨਾਲ। ਹੂੰ ਜੀ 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 ਹੂੰ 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 ਜੀ
ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਜਿੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਨੇ ਸੇਵਾਦਾਰ ਦੋ ਦੋ ਤਿੰਨ ਤਿੰਨ ਜਿਹੜੇ ਸੇਵਾਦਾਰ ਆ ਜ਼ਰੂਰ।
ਹੂੰ
ਹੁਣ ਪਿੰਡਾਂ ਦੇ ਗੁਰੂ ਘਰਾਂ ਵਿੱਚ ਵੀ ਇਸ ਤਰ੍ਹਾਂ ਹੀ ਹਾਲ ਹੈਗਾ। ਸਾਡੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਮੈਂ ਦੇਖਿਆ ਵੀ ਦੁਪਹਿਰ ਦੇ ਵੇਲੇ ਜਦੋਂ ਗਰਮੀ ਹੁੰਦੀ ਹੈਗੀ ਆ, ਸੋ ਗੁਰੂ ਘਰ ਦਾ ਉਹ ਦਰਵਾਜ਼ਾ, ਕੈਮਰੇ ਤਾਂ ਉਹ ਸੈਕੰਡਰੀ ਗੱਲ ਹੈਗੀ ਆ ਵੀ ਉੱਥੇ ਕੋਈ ਪਹਿਰਾ ਨਹੀਂ ਹੁੰਦਾ ਜਾਂ ਕਿਸ ਤਰ੍ਹਾਂ ਨਹੀਂ ਹੁੰਦਾ।
ਹੂੰ ਹੂੰ
ਸੋ ਸਾਨੂੰ ਗੁਰੂ ਸਾਹਿਬ ਦੇ ਸਤਿਕਾਰ ਲਈ ਆਪ ਕਾਰਜ ਆ ਜਿਹੜੇ ਕਰਨੇ ਪੈਣਗੇ ਆਪ, ਜਾਂ ਪਿੰਡਾਂ ਦੇ ਲੋਕ ਜਿਹੜੇ ਵਿਹਲੇ ਬੈਠੇ ਤਾਸ਼ ਖੇਡਦੇ ਆ, ਉਹ ਇਸ਼ਨਾਨ ਪਾਣੀ ਕਰਕੇ ਦੋ ਦੋ ਤਿੰਨ ਤਿੰਨ ਘੰਟੇ ਦੀਆਂ ਡਿਊਟੀਆਂ ਜਿਹੜੀਆਂ ਉਹ ਦੇ ਸਕਦੇ ਹੈਗੇ ਆ ਨਾ।
ਹੂੰ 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 ਹੂੰ
ਸੋ ਦੋ ਘੰਟੇ ਡਿਊਟੀ ਦੇਣੀ, ਫਿਰ ਅਗਲਾ ਆ ਜੇ, ਫਿਰ ਅਗਲਾ ਆ ਜੇ, ਇਸ ਤਰ੍ਹਾਂ ਜਿਹੜਾ ਹੈਗਾ ਕੀਤਾ ਜਾ ਸਕਦਾ।
ਜੀ ਜੀ
ਸੋ ਸਾਨੂੰ ਜਿਹੜਾ ਹੈਗਾ ਹੁਣ ਜਦੋਂ ਅਨੰਦਪੁਰ ਸਾਹਿਬ ਵਿੱਚ ਦਸਮ ਪਾਤਸ਼ਾਹ ਜੀ ਉੱਥੇ ਸੁਸ਼ੋਭਿਤ ਸਨ ਤਾਂ ਕਿੰਨੀ ਸਿੱਖ ਸੰਗਤ ਆ ਜਿਹੜੀ ਹੁੰਦੀ ਸੀ।
ਕਿੰਨੀ ਸਿੱਖ ਸੰਗਤ ਸੀ। ਜੀ ਜੀ
ਸੋ ਇੱਕ ਸਿੱਖ ਸੰਗਤ ਦਰਸ਼ਨਾਂ ਲਈ ਆਉਂਦੀ ਸੀ, ਦੂਜਾ ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੀ ਗੁਰੂ ਸਾਹਿਬ ਦੀ ਜਿਹੜੀ ਹੈਗੀ ਇਸੇ ਕਰਕੇ ਪਹਿਰੇ ਤੇ ਸੀਗੇ।
ਹੂੰ ਬਿਲਕੁਲ ਜੀ, ਪਹਿਰੇ ਤੇ ਸਿੰਘ ਹਮੇਸ਼ਾ ਹੁੰਦੇ ਸੀ। ਜੀ
ਸੋ ਇਸ ਤਰ੍ਹਾਂ ਇਹ ਪਹਿਰੇ ਤੇ ਸਿੰਘ ਆ ਜਿਹੜੇ ਉਹ ਸਾਰੇ ਰਹਿਣੇ ਚਾਹੀਦੇ ਹੈਗੇ ਆ।
ਹੂੰ
ਸੋ ਸਾਰੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਇਹ ਚਾਹੀਦਾ ਹੈਗਾ ਵੀ ਜਿਹੜਾ ਹੈਗਾ ਸੇਫਟੀ ਦਾ ਪ੍ਰਬੰਧ ਉਹ ਜ਼ਰੂਰ ਢੰਗ ਨਾਲ ਕਰਨ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਸੁਖਵਿੰਦਰ ਸਿੰਘ ਸਰਪੰਚ ਜਿਹੜੇ ਜਿਨ੍ਹਾਂ ਦਾ ਪਿਛਲੇ ਦਿਨੀ ਜਿਹੜਾ ਹੈ ਕਤਲ ਹੋਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਸਿਆਸਤ ਇਹਦੇ ਤੇ ਵੀ ਜਿਹੜੀ ਹੈ ਗਰਮਾਈ ਹੋਈ ਹੈ। ਪਰਿਵਾਰ ਵੱਲੋਂ ਜਾਂ ਜਿਹੜੇ ਲੋਕ ਇਕੱਠੇ ਹੋਏ ਸਨ ਉਹਨਾਂ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਸੀ ਕਿ ਜਿਹੜੇ ਉੱਥੋਂ ਦੇ ਐਮਐਲਏ ਹੈਗੇ ਨੇ ਲਾਭ ਸਿੰਘ ਉਗੋਕੇ, ਉਹਨਾਂ ਦਾ ਨਾਮ ਜਿਹੜਾ ਹੈ ਪਰਚੇ ਦੇ ਵਿੱਚ ਪਾਇਆ ਜਾਵੇ। ਕਿਵੇਂ ਦੇਖਦੇ ਹੋ, ਕਾਫੀ ਧਰਨਾ ਵਗੈਰਾ ਵੀ ਲੱਗਾ ਰਿਹਾ, ਕੀ ਹੁਣ ਇਸ ਕੇਸ ਦਾ ਬਣਿਆ ਜਾਂ ਕਿਹੋ ਜਿਹੀ ਸ਼ਖਸੀਅਤ ਆ?
ਹਾਂਜੀ ਹਾਂਜੀ ਸੋ ਉਹ ਕਾਫੀ ਆਪਾਂ ਕਹਿ ਸਕਦੇ ਹਾਂ ਵੀ ਪੋਲੀਟੀਕਲੀ ਤੇਜ਼ ਤਰਾਰ ਵਿਅਕਤੀ ਸੀਗਾ, ਸਰਪੰਚ ਦੇ ਅਹੁਦੇ ਤੇ ਸੀ।
ਹੂੰ
ਕਾਫੀ ਮੇਰੇ ਖਿਆਲ ਸਾਲ ਡੇਢ ਸਾਲ ਪਹਿਲਾਂ ਉਹਨਾਂ ਦੀ ਇੱਕ ਜਿਹੜਾ ਸਥਾਨਕ ਐਮ ਐਲ ਏ ਹੈਗਾ ਲਾਭ ਸਿੰਘ ਉਗੋਕੇ, ਉਹਨਾਂ ਨਾਲ ਸਾਹਮਣੇ ਖੜ ਕੇ ਬਹਿਸ ਮੁਹਾਸਾ ਕਰਦਿਆਂ ਦੀ ਵੀ ਵੀਡੀਓ ਹੈਗੀ।
ਜੀ।
ਉਹ ਸੀਗਾ ਵੀ ਪਿੰਡਾਂ ਨੂੰ ਫੰਡਿੰਗ ਵਗੈਰਾ ਕਿਸ ਤਰ੍ਹਾਂ ਕਰਨੀ ਹੈਗੀ ਆ, ਸਾਡੇ ਫੰਡ ਰੋਕੇ ਜਾ ਰਹੇ ਨੇ ਜਾਂ ਜਿੱਦਾਂ ਵੀ ਜ਼ਿਆਦਤੀਆਂ ਹੋ ਰਹੀਆਂ।
ਹੂੰ
ਉਹਨਾਂ ਦਾ ਦੋਸ਼ ਸੀਗਾ ਵੀ ਐਮ ਐਲ ਏ ਸਾਹਿਬ ਦੇ ਕਹਿਣ ਤੇ, ਜਿੱਦਾਂ ਜਿਹੜੇ ਲਾਭ ਸਿੰਘ ਆ ਵੀ ਉਹਨਾਂ ਦੇ ਕਹਿਣ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਜਿਹੜੇ ਵਿਰੋਧ ਕਰਦੇ ਹੈਗੇ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਫੰਡਿੰਗ ਵਗੈਰਾ ਜਿਹੜੀ ਰੋਕੀ ਜਾ ਰਹੀ ਹੈਗੀ ਆ। ਪਰ ਪਿਛਲੇ ਦਿਨੀ ਹੈਗਾ ਦਰਦਨਾਕ ਕਤਲ ਆ ਜਿਹੜਾ ਉਹਨਾਂ ਦਾ ਗੋਲੀਆਂ ਮਾਰ ਕੇ ਕਰ ਦਿੱਤਾ ਜਾਂਦਾ ਹੈਗਾ। ਸੁਖਵਿੰਦਰ ਸਿੰਘ ਸੁੱਖੂ ਉਹਨੂੰ ਕਹਿੰਦੇ ਆ, ਕਲਕੱਤੇ ਵਾਲਾ ਕਹਿੰਦੇ ਹੈਗੇ ਆ। ਸੋ ਉਹ ਉਹਦਾ ਕਤਲ ਹੋਇਆ ਹੈਗਾ। It means ਹੁਣ ਸਾਰੀਆਂ ਸਿਆਸੀ ਪਾਰਟੀਆਂ ਦੋਸ਼ ਲਾ ਰਹੀਆਂ ਹੈਗੀਆਂ ਵੀ ਜਿਹੜਾ ਸਾਮ ਦਾਮ ਦੰਡ ਭੇਦ ਵਾਲਾ ਕੰਮ ਸੀ ਵੀ ਚਾਹੇ ਮਾਰ ਦਿਓ ਚਾਹੇ ਕਤਲ ਕਰ ਦਿਓ, ਉਹ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਕਾਰਜ ਸ਼ੁਰੂ ਹੋਇਆ।
ਹੂੰ
ਸੋ ਉਹਦੀਆਂ ਹੁਣ ਪੁਰਾਣੀਆਂ ਵੀਡੀਓ ਮੈਂ ਕੁਝ ਦੇਖੀਆਂ ਨੇ, ਉਹ ਇੱਕ ਤਰ੍ਹਾਂ ਨਾਲ ਸਿੱਖ ਜਜ਼ਬੇ ਚੋਂ ਬੋਲਦਾ ਹੈਗਾ, ਸਿੱਖ ਸੋਵਰਨਿਟੀ ਦੀ ਗੱਲ ਕਰਦਾ ਹੈਗਾ, ਸਿੱਖਾਂ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਹੈਗਾ। ਹੁਣ ਇਹ ਕਿਸ ਪਾਸਿਓਂ ਆਇਆ ਆਇਆ ਇਹ ਲੋਕਲ ਰਾਜਨੀਤੀ ਚੋਂ ਕਤਲ ਹੋਇਆ ਜਿਹੜੀ ਕਿ ਐਮ ਐਲ ਏ ਨਾਲ ਉਹਨਾਂ ਦੀ ਸੀਗੀ, ਜਾਂ ਫਿਰ ਕਿਸੇ ਵੱਡੇ ਪਰਸਪੈਕਟਿਵ ਚੋਂ ਜਿੱਦਾਂ ਦੀਪ ਸਿੱਧੂ ਦਾ ਕਤਲ ਹੋਇਆ ਉਸ ਲੈਵਲ ਤੇ ਹੋਇਆ ਹੈਗਾ। ਸੋ ਸਾਰਿਆਂ ਨੇ ਇਹੀ ਕਿਹਾ ਹੈਗਾ ਵੀ ਇਹ ਸਿਆਸੀ ਕਤਲ ਹੈਗਾ, ਉਹ ਲੋਕਾਂ ਦੀ ਆਵਾਜ਼ ਉਠਾਉਂਦਾ ਸੀ।
ਹੂੰ
ਸੋ ਆਮ ਆਦਮੀ ਪਾਰਟੀ ਦੇ ਇਸ ਰਾਜ ਵਿੱਚ ਜਦੋਂ ਇੰਨੇ ਬਾਨਵੇਂ ਤਰਾਨਵੇਂ ਐਮ ਐਲ ਏ ਚੁਰਾਨਵੇਂ ਤੁਹਾਡੇ ਕੋਲ ਹੈਗੇ ਆ, ਉਹਦੇ ਵਿੱਚ ਤੁਸੀਂ ਜੇ ਇੱਕ ਕੋਈ ਵਿਅਕਤੀ ਵਿਰੋਧ ਕਰਦਾ ਉਹਦਾ ਜੇ ਜੇ ਇਸ ਤਰ੍ਹਾਂ ਜੇ ਦੋਸ਼ ਲੱਗਦੇ ਆ, ਸੋ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਕਰਵਾਇਆ ਹੈਗਾ, ਵੀ ਜਦੋਂ ਸਰਕਾਰਾਂ ਦੇ ਵਿਰੋਧੀਆਂ ਦਾ ਕਤਲ ਆ ਜਿਹੜਾ ਸ਼ੁਰੂ ਹੋ ਜਾਂਦਾ ਉਸ ਵੇਲੇ ਤੁਹਾਡੀ ਪੁੱਠੀ ਗਿਣਤੀ ਆ ਜਿਹੜੀ ਸ਼ੁਰੂ ਹੋ ਜਾਂਦੀ ਆ।
ਹੂੰ ਜੀ। ਹੂੰ
ਸੋ ਆ ਇਹ ਇਹ ਹੁਣ ਦੱਸ ਰਿਹਾ ਹੈਗਾ ਵੀ ਉਹਨਾਂ ਦੇ ਹੱਥਾਂ ਚੋਂ ਜਿਹੜੀ ਹੈਗੀ ਪਕੜ ਰਾਜਨੀਤੀ ਦੀ ਖਤਮ ਹੋ ਰਹੀ ਹੈ। ਉਹ ਦੂਸ਼ਣਬਾਜ਼ੀ ਲਾ ਕੇ, ਕੇਸ ਦਰਜ ਕਰਕੇ ਜਾਂ ਇਸ ਤਰ੍ਹਾਂ ਦੇ ਕਤਲੇਆਮ ਕਰਕੇ ਜਿਹੜਾ ਹੈਗਾ ਉਹ ਵਿਰੋਧੀ ਆਵਾਜ਼ਾਂ ਨੂੰ ਚੁੱਪ ਕਰਾਉਣ ਦਾ ਯਤਨ ਕਰ ਰਹੀ ਹੈ। ਪਹਿਲਾਂ ਸਾਰੇ ਮੀਡੀਆ ਤੇ ਉਹਨਾਂ ਨੇ ਪਾਬੰਦੀ ਲਾਈ, ਆਉਂਦਿਆਂ ਹੀ ਸਾਰੇ ਸਿੱਖਾਂ ਦੇ ਚੈਨਲ ਆ ਜਿਹੜੇ ਬੰਦ ਕਰ ਦਿੱਤੇ ਸੀ, ਰੀਚ ਘੱਟ ਹੋ ਗਈ ਸੀ।
ਹੂੰ ਜੀ। ਹੂੰ ਬਿਲਕੁਲ।
ਸੋ ਅੱਜ ਸਰਦਾਰ ਅਜਮੇਰ ਸਿੰਘ ਨੇ ਪਾਈ ਹੈਗੀ ਆ ਵੀ ਸਾਡੇ ਚੈਨਲ ਦੀ ਵੀ ਉਹਨਾਂ ਦੇ ਚੈਨਲ ਦੀ ਜਿਹੜੀ ਵੀਡੀਓ ਰੀਚ ਆ ਬਹੁਤ ਘਟਾ ਦਿੱਤੀ ਗਈ ਆ, ਪੇਚ ਕੱਸ ਦਿੱਤੇ ਗਏ ਹੈਗੇ ਆ।
ਹੂੰ ਹੂੰ
ਸੋ ਕੁਝ ਨਵਾਂ ਚੈਨਲ ਬਣਾ ਕੇ ਉਹਦੇ ਤੇ ਕਰ ਰਹੇ। It means ਜਿਹੜੀ ਹੈਗਾ ਇਹ ਹਮਲਾ ਚਾਰੇ ਪਾਸਿਓਂ ਹੋ ਰਿਹਾ ਵੀ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਹੈਗੇ ਆ ਉਹਨਾਂ ਨੂੰ ਜਿਸ ਤਰ੍ਹਾਂ ਵੀ ਕੀਤਾ ਜਾ ਸਕਦਾ ਉਹ ਉਹਨਾਂ ਨੂੰ ਡਰਾਇਆ ਧਮਕਾਇਆ ਜਾਵੇ।
ਜੀ ਬਿਲਕੁਲ ਜੀ।